ਦੀ ਵੱਡੀ ਤੇ ਅਹਿਮ ਅਪਡੇਟ ਜੀਰਕਪੁਰ ਦੇ ਜੀਐਸ ਮੈਮੋਰੀਅਲ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ 12ਵੀਂ ਕਲਾਸ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜਿਹੜਾ ਇਹ ਨੌਜਵਾਨ ਹੈ, ਇਸ ਦਾ ਨਾਂ ਪਰਮਵੀਰ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇੱਕ ਅਧਿਆਪਕਾ ਦੇ ਉੱਤੇ ਵੀ ਸ਼ੱਕ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਇਸ ਨੌਜਵਾਨ ਨੂੰ ਡਾਂਟਿਆ ਵੀ ਗਿਆ। ਹਾਲਾਂਕਿ ਜਿਹੜੀ ਸਟੇਟਮੈਂਟ ਸਕੂਲ ਦੇ ਵੱਲੋਂ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੋਬਾਈਲ ਲੈਣ ਦੇ ਲਈ ਇਹ ਨੌਜਵਾਨ ਜਦੋਂ ਆਉਂਦਾ ਹੈ ਤਾਂ ਇੱਕਦਮ ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਹਾਰਟ ਅਟੈਕ ਜ਼ਰੂਰ ਹੋਇਆ, ਪਰ ਅਜੇ ਜਿਹੜਾ ਮਾਮਲਾ ਹੈ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਅਜੇ ਤੱਕ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੁਲਿਸ ਜਾਂਚ ਅਜੇ ਨਹੀਂ ਸ਼ੁਰੂ ਹੋਈ। ਹਾਲਾਂਕਿ ਜਿਹੜਾ ਪੀੜਤ ਧਿਰ ਹੈ ਜਾਂ ਇਹ ਕਹਿ ਲਈਏ ਕਿ ਜਿਹੜੇ ਮ੍ਰਿਤਕ ਪਰਮਵੀਰ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਪੱਖ ਆਉਣਾ ਵੀ ਅਜੇ ਬਾਕੀ ਹੈ ਤੇ ਇਹ ਸਾਰੇ ਮਸਲੇ ਦੇ ਵਿੱਚ ਕੀ ਕੁਝ ਵਾਪਰਿਆ, ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ। ਹਾਲਾਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜੋ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ, ਕਿਉਂਕਿ ਜਿਹੜਾ ਜੀਐਸ ਮੈਮੋਰੀਅਲ ਸਕੂਲ ਹੈ, ਇਹ ਜੀਰਕਪੁਰ ਦਾ ਸਕੂਲ ਦੱਸਿਆ ਜਾ ਰਿਹਾ, ਜਿੱਥੇ ਦਾ ਇਹ ਪੜ੍ਹਨ ਵਾਲਾ ਪਰਮਵੀਰ ਨੌਜਵਾਨ ਸੀ। ਤੇ ਉੱਥੇ ਹੀ ਅਧਿਆਪਕਾ ਜਿਨ੍ਹਾਂ ਦੇ ਵੱਲੋਂ ਸਟੇਟਮੈਂਟ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਬੱਚਿਆਂ ਦੇ ਮੋਬਾਈਲ ਨੇ ਉਹ ਇੱਕ ਕਲਾਸਰੂਮ ਦੇ ਵਿੱਚ ਨਹੀਂ ਹੁੰਦੇ, ਉਹ ਇੱਕ ਥਾਂ ਦੇ ਉੱਤੇ ਜਮ੍ਹਾਂ ਹੁੰਦੇ ਨੇ। ਜਦੋਂ ਸਵੇਰੇ ਬੱਚੇ ਸਕੂਲ ਦੇ ਵਿੱਚ ਐਂਟਰ ਕਰਦੇ ਨੇ ਤਾਂ ਸਾਰੇ ਮੋਬਾਈਲ ਫੋਨ ਉਹਨਾਂ ਦੇ ਜਮ੍ਹਾਂ ਕਰ ਲਏ ਜਾਂਦੇ ਨੇ ਤੇ ਜਦੋਂ ਉਹ ਘਰ ਜਾਣ ਲੱਗਦੇ ਨੇ ਤਾਂ ਉਹ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਂਦੇ ਨੇ ਤੇ ਕਲਾਸਾਂ ਦੇ ਵਿੱਚ ਕਿਸੇ ਨੂੰ ਵੀ ਮੋਬਾਈਲ ਰੱਖਣ ਦੀ ਕੋਈ ਵੀ ਹਦਾਇਤ ਨਹੀਂ ਹੈ। ਹਾਲਾਂਕਿ ਜਿਸ ਤਰ੍ਹਾਂ ਸ਼ੱਕ ਜਤਾਇਆ ਜਾ ਰਿਹਾ, ਉਸ ਦੇ ਵਿੱਚ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਕਿਤੇ ਜਿਹੜੇ ਅਧਿਆਪਕਾ ਸਨ ਉਹਨਾਂ ਦੇ ਨਾਲ ਜਿਹੜੀ ਤੂ ਤੂ ਮੈਂ ਮੈਂ ਹੋਈ ਹੈ ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਡਾਂਟਿਆ ਗਿਆ, ਉਹ ਸ਼ਾਇਦ ਮੋਬਾਈਲ ਨੂੰ ਲੈ ਕੇ ਵੀ ਹੋ ਸਕਦੀ ਹੈ, ਪਰ ਅਜੇ ਜਾਂਚ ਦਾ ਵਿਸ਼ਾ ਹੈ। ਪਰ ਜਿਸ ਤਰ੍ਹਾਂ ਜਿਹੜੀ ਸਟੇਟਮੈਂਟ ਸਾਹਮਣੇ ਆਈ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਨੌਜਵਾਨ ਆਪਣਾ ਮੋਬਾਈਲ ਲੈਣ ਦੇ ਲਈ ਜਦੋਂ ਪਹੁੰਚਦਾ ਹੈ ਤਾਂ ਉਦੋਂ ਇੱਕਦਮ ਉਹ ਚੱਕਰ ਖਾ ਕੇ ਡਿੱਗ ਜਾਂਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ। ਹਾਲਾਂਕਿ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਮੌਤ ਹੋਈ ਹੈ, ਇਹ ਵੀ ਇੱਕ ਸਵਾਲ ਬਣਿਆ ਹੋਇਆ। ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਏਗੀ, ਉਸ ਤੋਂ ਬਾਅਦ ਬਿਲਕੁਲ ਕਲੀਅਰ ਹੋਏਗਾ ਕਿ ਕੋਈ ਹਾਰਟ ਅਟੈਕ ਹੋਇਆ ਜਾਂ ਕੋਈ ਹੋਰ ਸਦਮਾ ਸੀ ਜਿਸ ਦੇ ਤਹਿਤ ਇਸ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਹੈ। ਹਾਲਾਂਕਿ ਪਰਮਵੀਰ ਦੀ ਜਿਸ ਤਰ੍ਹਾਂ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਉਸ ਦੇ ਨਾਲ ਸਕੂਲ ਪ੍ਰਸ਼ਾਸਨ ਦੇ ਉੱਤੇ ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਨੇ, ਪਰ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਇੱਕ ਨੌਜਵਾਨ ਸੀ, ਉਸ ਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚਲਿਆ ਜਾਣਾ ਤੇ ਮਾਪਿਆਂ ਦਾ ਜਿਹੜਾ ਹਾਲ ਹੈ ਉਹ ਅਜੇ ਬੇਹਾਲ ਹੋਇਆ ਪਿਆ ਹੈ। ਉਹ ਰੋ ਰੋ ਕੇ ਕਮਲੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਟੇਟਮੈਂਟ ਅਜੇ ਸਾਂਝੀ ਨਹੀਂ ਕੀਤੀ ਜਾ ਰਹੀ ਤੇ ਪੁਲਿਸ ਦੇ ਨਾਲ ਵੀ ਅਜੇ ਕੋਈ ਤਾਲਮੇਲ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਅਜੇ ਪੁਲਿਸ ਕੇਸ ਨਹੀਂ ਬਣਿਆ। ਹਾਲਾਂਕਿ ਜਦੋਂ ਪੁਲਿਸ ਮਾਮਲੇ ਦੀ ਜਾਂਚ ਕਰੇਗੀ, ਉਸ ਤੋਂ ਬਾਅਦ ਹੀ ਬਿਲਕੁਲ ਸਾਹਮਣੇ ਆਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਏਗਾ। On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਤੇ ਅਹਿਮ ਅਪਡੇਟ ਜੀਰਕਪੁਰ ਦੇ ਜੀਐਸ ਮੈਮੋਰੀਅਲ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ 12ਵੀਂ ਕਲਾਸ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜਿਹੜਾ ਇਹ ਨੌਜਵਾਨ ਹੈ, ਇਸ ਦਾ ਨਾਂ ਪਰਮਵੀਰ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇੱਕ ਅਧਿਆਪਕਾ ਦੇ ਉੱਤੇ ਵੀ ਸ਼ੱਕ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਇਸ ਨੌਜਵਾਨ ਨੂੰ ਡਾਂਟਿਆ ਵੀ ਗਿਆ। ਹਾਲਾਂਕਿ ਜਿਹੜੀ ਸਟੇਟਮੈਂਟ ਸਕੂਲ ਦੇ ਵੱਲੋਂ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੋਬਾਈਲ ਲੈਣ ਦੇ ਲਈ ਇਹ ਨੌਜਵਾਨ ਜਦੋਂ ਆਉਂਦਾ ਹੈ ਤਾਂ ਇੱਕਦਮ ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਹਾਰਟ ਅਟੈਕ ਜ਼ਰੂਰ ਹੋਇਆ, ਪਰ ਅਜੇ ਜਿਹੜਾ ਮਾਮਲਾ ਹੈ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਅਜੇ ਤੱਕ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੁਲਿਸ ਜਾਂਚ ਅਜੇ ਨਹੀਂ ਸ਼ੁਰੂ ਹੋਈ। ਹਾਲਾਂਕਿ ਜਿਹੜਾ ਪੀੜਤ ਧਿਰ ਹੈ ਜਾਂ ਇਹ ਕਹਿ ਲਈਏ ਕਿ ਜਿਹੜੇ ਮ੍ਰਿਤਕ ਪਰਮਵੀਰ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਪੱਖ ਆਉਣਾ ਵੀ ਅਜੇ ਬਾਕੀ ਹੈ ਤੇ ਇਹ ਸਾਰੇ ਮਸਲੇ ਦੇ ਵਿੱਚ ਕੀ ਕੁਝ ਵਾਪਰਿਆ, ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ। ਹਾਲਾਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜੋ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ, ਕਿਉਂਕਿ ਜਿਹੜਾ ਜੀਐਸ ਮੈਮੋਰੀਅਲ ਸਕੂਲ ਹੈ, ਇਹ ਜੀਰਕਪੁਰ ਦਾ ਸਕੂਲ ਦੱਸਿਆ ਜਾ ਰਿਹਾ, ਜਿੱਥੇ ਦਾ ਇਹ ਪੜ੍ਹਨ ਵਾਲਾ ਪਰਮਵੀਰ ਨੌਜਵਾਨ ਸੀ। ਤੇ ਉੱਥੇ ਹੀ ਅਧਿਆਪਕਾ ਜਿਨ੍ਹਾਂ ਦੇ ਵੱਲੋਂ ਸਟੇਟਮੈਂਟ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਬੱਚਿਆਂ ਦੇ ਮੋਬਾਈਲ ਨੇ ਉਹ ਇੱਕ ਕਲਾਸਰੂਮ ਦੇ ਵਿੱਚ ਨਹੀਂ ਹੁੰਦੇ, ਉਹ ਇੱਕ ਥਾਂ ਦੇ ਉੱਤੇ ਜਮ੍ਹਾਂ ਹੁੰਦੇ ਨੇ। ਜਦੋਂ ਸਵੇਰੇ ਬੱਚੇ ਸਕੂਲ ਦੇ ਵਿੱਚ ਐਂਟਰ ਕਰਦੇ ਨੇ ਤਾਂ ਸਾਰੇ ਮੋਬਾਈਲ ਫੋਨ ਉਹਨਾਂ ਦੇ ਜਮ੍ਹਾਂ ਕਰ ਲਏ ਜਾਂਦੇ ਨੇ ਤੇ ਜਦੋਂ ਉਹ ਘਰ ਜਾਣ ਲੱਗਦੇ ਨੇ ਤਾਂ ਉਹ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਂਦੇ ਨੇ ਤੇ ਕਲਾਸਾਂ ਦੇ ਵਿੱਚ ਕਿਸੇ ਨੂੰ ਵੀ ਮੋਬਾਈਲ ਰੱਖਣ ਦੀ ਕੋਈ ਵੀ ਹਦਾਇਤ ਨਹੀਂ ਹੈ। ਹਾਲਾਂਕਿ ਜਿਸ ਤਰ੍ਹਾਂ ਸ਼ੱਕ ਜਤਾਇਆ ਜਾ ਰਿਹਾ, ਉਸ ਦੇ ਵਿੱਚ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਕਿਤੇ ਜਿਹੜੇ ਅਧਿਆਪਕਾ ਸਨ ਉਹਨਾਂ ਦੇ ਨਾਲ ਜਿਹੜੀ ਤੂ ਤੂ ਮੈਂ ਮੈਂ ਹੋਈ ਹੈ ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਡਾਂਟਿਆ ਗਿਆ, ਉਹ ਸ਼ਾਇਦ ਮੋਬਾਈਲ ਨੂੰ ਲੈ ਕੇ ਵੀ ਹੋ ਸਕਦੀ ਹੈ, ਪਰ ਅਜੇ ਜਾਂਚ ਦਾ ਵਿਸ਼ਾ ਹੈ। ਪਰ ਜਿਸ ਤਰ੍ਹਾਂ ਜਿਹੜੀ ਸਟੇਟਮੈਂਟ ਸਾਹਮਣੇ ਆਈ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਨੌਜਵਾਨ ਆਪਣਾ ਮੋਬਾਈਲ ਲੈਣ ਦੇ ਲਈ ਜਦੋਂ ਪਹੁੰਚਦਾ ਹੈ ਤਾਂ ਉਦੋਂ ਇੱਕਦਮ ਉਹ ਚੱਕਰ ਖਾ ਕੇ ਡਿੱਗ ਜਾਂਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਹਾਲਾਂਕਿ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਮੌਤ ਹੋਈ ਹੈ, ਇਹ ਵੀ ਇੱਕ ਸਵਾਲ ਬਣਿਆ ਹੋਇਆ। ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਏਗੀ, ਉਸ ਤੋਂ ਬਾਅਦ ਬਿਲਕੁਲ ਕਲੀਅਰ ਹੋਏਗਾ ਕਿ ਕੋਈ ਹਾਰਟ ਅਟੈਕ ਹੋਇਆ ਜਾਂ ਕੋਈ ਹੋਰ ਸਦਮਾ ਸੀ ਜਿਸ ਦੇ ਤਹਿਤ ਇਸ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਹੈ। ਹਾਲਾਂਕਿ ਪਰਮਵੀਰ ਦੀ ਜਿਸ ਤਰ੍ਹਾਂ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਉਸ ਦੇ ਨਾਲ ਸਕੂਲ ਪ੍ਰਸ਼ਾਸਨ ਦੇ ਉੱਤੇ ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਨੇ, ਪਰ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਇੱਕ ਨੌਜਵਾਨ ਸੀ, ਉਸ ਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚਲਿਆ ਜਾਣਾ ਤੇ ਮਾਪਿਆਂ ਦਾ ਜਿਹੜਾ ਹਾਲ ਹੈ ਉਹ ਅਜੇ ਬੇਹਾਲ ਹੋਇਆ ਪਿਆ ਹੈ, ਉਹ ਰੋ ਰੋ ਕੇ ਕਮਲੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਟੇਟਮੈਂਟ ਅਜੇ ਸਾਂਝੀ ਨਹੀਂ ਕੀਤੀ ਜਾ ਰਹੀ ਤੇ ਪੁਲਿਸ ਦੇ ਨਾਲ ਵੀ ਅਜੇ ਕੋਈ ਤਾਲਮੇਲ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਅਜੇ ਪੁਲਿਸ ਕੇਸ ਨਹੀਂ ਬਣਿਆ। ਹਾਲਾਂਕਿ ਜਦੋਂ ਪੁਲਿਸ ਮਾਮਲੇ ਦੀ ਜਾਂਚ ਕਰੇਗੀ, ਉਸ ਤੋਂ ਬਾਅਦ ਹੀ ਬਿਲਕੁਲ ਸਾਹਮਣੇ ਆਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਏਗਾ। On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਤੇ ਅਹਿਮ ਅਪਡੇਟ ਜੀਰਕਪੁਰ ਦੇ ਜੀਐਸ ਮੈਮੋਰੀਅਲ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ 12ਵੀਂ ਕਲਾਸ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜਿਹੜਾ ਇਹ ਨੌਜਵਾਨ ਹੈ, ਇਸ ਦਾ ਨਾਂ ਪਰਮਵੀਰ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇੱਕ ਅਧਿਆਪਕਾ ਦੇ ਉੱਤੇ ਵੀ ਸ਼ੱਕ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਇਸ ਨੌਜਵਾਨ ਨੂੰ ਡਾਂਟਿਆ ਵੀ ਗਿਆ। ਹਾਲਾਂਕਿ ਜਿਹੜੀ ਸਟੇਟਮੈਂਟ ਸਕੂਲ ਦੇ ਵੱਲੋਂ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੋਬਾਈਲ ਲੈਣ ਦੇ ਲਈ ਇਹ ਨੌਜਵਾਨ ਜਦੋਂ ਆਉਂਦਾ ਹੈ ਤਾਂ ਇੱਕਦਮ ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਹਾਰਟ ਅਟੈਕ ਜ਼ਰੂਰ ਹੋਇਆ, ਪਰ ਅਜੇ ਜਿਹੜਾ ਮਾਮਲਾ ਹੈ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਅਜੇ ਤੱਕ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੁਲਿਸ ਜਾਂਚ ਅਜੇ ਨਹੀਂ ਸ਼ੁਰੂ ਹੋਈ। ਹਾਲਾਂਕਿ ਜਿਹੜਾ ਪੀੜਤ ਧਿਰ ਹੈ ਜਾਂ ਇਹ ਕਹਿ ਲਈਏ ਕਿ ਜਿਹੜੇ ਮ੍ਰਿਤਕ ਪਰਮਵੀਰ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਪੱਖ ਆਉਣਾ ਵੀ ਅਜੇ ਬਾਕੀ ਹੈ ਤੇ ਇਹ ਸਾਰੇ ਮਸਲੇ ਦੇ ਵਿੱਚ ਕੀ ਕੁਝ ਵਾਪਰਿਆ, ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ। ਹਾਲਾਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜੋ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ, ਕਿਉਂਕਿ ਜਿਹੜਾ ਜੀਐਸ ਮੈਮੋਰੀਅਲ ਸਕੂਲ ਹੈ, ਇਹ ਜੀਰਕਪੁਰ ਦਾ ਸਕੂਲ ਦੱਸਿਆ ਜਾ ਰਿਹਾ, ਜਿੱਥੇ ਦਾ ਇਹ ਪੜ੍ਹਨ ਵਾਲਾ ਪਰਮਵੀਰ ਨੌਜਵਾਨ ਸੀ। ਤੇ ਉੱਥੇ ਹੀ ਅਧਿਆਪਕਾ ਜਿਨ੍ਹਾਂ ਦੇ ਵੱਲੋਂ ਸਟੇਟਮੈਂਟ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਬੱਚਿਆਂ ਦੇ ਮੋਬਾਈਲ ਨੇ ਉਹ ਇੱਕ ਕਲਾਸਰੂਮ ਦੇ ਵਿੱਚ ਨਹੀਂ ਹੁੰਦੇ, ਉਹ ਇੱਕ ਥਾਂ ਦੇ ਉੱਤੇ ਜਮ੍ਹਾਂ ਹੁੰਦੇ ਨੇ। ਜਦੋਂ ਸਵੇਰੇ ਬੱਚੇ ਸਕੂਲ ਦੇ ਵਿੱਚ ਐਂਟਰ ਕਰਦੇ ਨੇ ਤਾਂ ਸਾਰੇ ਮੋਬਾਈਲ ਫੋਨ ਉਹਨਾਂ ਦੇ ਜਮ੍ਹਾਂ ਕਰ ਲਏ ਜਾਂਦੇ ਨੇ ਤੇ ਜਦੋਂ ਉਹ ਘਰ ਜਾਣ ਲੱਗਦੇ ਨੇ ਤਾਂ ਉਹ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਂਦੇ ਨੇ ਤੇ ਕਲਾਸਾਂ ਦੇ ਵਿੱਚ ਕਿਸੇ ਨੂੰ ਵੀ ਮੋਬਾਈਲ ਰੱਖਣ ਦੀ ਕੋਈ ਵੀ ਹਦਾਇਤ ਨਹੀਂ ਹੈ। ਹਾਲਾਂਕਿ ਜਿਸ ਤਰ੍ਹਾਂ ਸ਼ੱਕ ਜਤਾਇਆ ਜਾ ਰਿਹਾ, ਉਸ ਦੇ ਵਿੱਚ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਕਿਤੇ ਜਿਹੜੇ ਅਧਿਆਪਕਾ ਸਨ ਉਹਨਾਂ ਦੇ ਨਾਲ ਜਿਹੜੀ ਤੂ ਤੂ ਮੈਂ ਮੈਂ ਹੋਈ ਹੈ ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਡਾਂਟਿਆ ਗਿਆ, ਉਹ ਸ਼ਾਇਦ ਮੋਬਾਈਲ ਨੂੰ ਲੈ ਕੇ ਵੀ ਹੋ ਸਕਦੀ ਹੈ, ਪਰ ਅਜੇ ਜਾਂਚ ਦਾ ਵਿਸ਼ਾ ਹੈ। ਪਰ ਜਿਸ ਤਰ੍ਹਾਂ ਜਿਹੜੀ ਸਟੇਟਮੈਂਟ ਸਾਹਮਣੇ ਆਈ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਨੌਜਵਾਨ ਆਪਣਾ ਮੋਬਾਈਲ ਲੈਣ ਦੇ ਲਈ ਜਦੋਂ ਪਹੁੰਚਦਾ ਹੈ ਤਾਂ ਉਦੋਂ ਇੱਕਦਮ ਉਹ ਚੱਕਰ ਖਾ ਕੇ ਡਿੱਗ ਜਾਂਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਹਾਲਾਂਕਿ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਮੌਤ ਹੋਈ ਹੈ, ਇਹ ਵੀ ਇੱਕ ਸਵਾਲ ਬਣਿਆ ਹੋਇਆ। ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਏਗੀ, ਉਸ ਤੋਂ ਬਾਅਦ ਬਿਲਕੁਲ ਕਲੀਅਰ ਹੋਏਗਾ ਕਿ ਕੋਈ ਹਾਰਟ ਅਟੈਕ ਹੋਇਆ ਜਾਂ ਕੋਈ ਹੋਰ ਸਦਮਾ ਸੀ ਜਿਸ ਦੇ ਤਹਿਤ ਇਸ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਹੈ। ਹਾਲਾਂਕਿ ਪਰਮਵੀਰ ਦੀ ਜਿਸ ਤਰ੍ਹਾਂ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਉਸ ਦੇ ਨਾਲ ਸਕੂਲ ਪ੍ਰਸ਼ਾਸਨ ਦੇ ਉੱਤੇ ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਨੇ, ਪਰ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਇੱਕ ਨੌਜਵਾਨ ਸੀ, ਉਸ ਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚੱਲਿਆ ਜਾਣਾ ਤੇ ਮਾਪਿਆਂ ਦਾ ਜਿਹੜਾ ਹਾਲ ਹੈ ਉਹ ਅਜੇ ਬੇਹਾਲ ਹੋਇਆ ਪਿਆ ਹੈ, ਉਹ ਰੋ ਰੋ ਕੇ ਕਮਲੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਟੇਟਮੈਂਟ ਅਜੇ ਸਾਂਝੀ ਨਹੀਂ ਕੀਤੀ ਜਾ ਰਹੀ ਤੇ ਪੁਲਿਸ ਦੇ ਨਾਲ ਵੀ ਅਜੇ ਕੋਈ ਤਾਲਮੇਲ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਅਜੇ ਪੁਲਿਸ ਕੇਸ ਨਹੀਂ ਬਣਿਆ। ਹਾਲਾਂਕਿ ਜਦੋਂ ਪੁਲਿਸ ਮਾਮਲੇ ਦੀ ਜਾਂਚ ਕਰੇਗੀ, ਉਸ ਤੋਂ ਬਾਅਦ ਹੀ ਬਿਲਕੁਲ ਸਾਹਮਣੇ ਆਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਏਗਾ। On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਤੇ ਅਹਿਮ ਅਪਡੇਟ ਜੀਰਕਪੁਰ ਦੇ ਜੀਐਸ ਮੈਮੋਰੀਅਲ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ 12ਵੀਂ ਕਲਾਸ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜਿਹੜਾ ਇਹ ਨੌਜਵਾਨ ਹੈ, ਇਸ ਦਾ ਨਾਂ ਪਰਮਵੀਰ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇੱਕ ਅਧਿਆਪਕਾ ਦੇ ਉੱਤੇ ਵੀ ਸ਼ੱਕ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਇਸ ਨੌਜਵਾਨ ਨੂੰ ਡਾਂਟਿਆ ਵੀ ਗਿਆ। ਹਾਲਾਂਕਿ ਜਿਹੜੀ ਸਟੇਟਮੈਂਟ ਸਕੂਲ ਦੇ ਵੱਲੋਂ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੋਬਾਈਲ ਲੈਣ ਦੇ ਲਈ ਇਹ ਨੌਜਵਾਨ ਜਦੋਂ ਆਉਂਦਾ ਹੈ ਤਾਂ ਇੱਕਦਮ ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਹਾਰਟ ਅਟੈਕ ਜ਼ਰੂਰ ਹੋਇਆ, ਪਰ ਅਜੇ ਜਿਹੜਾ ਮਾਮਲਾ ਹੈ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਅਜੇ ਤੱਕ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੁਲਿਸ ਜਾਂਚ ਅਜੇ ਨਹੀਂ ਸ਼ੁਰੂ ਹੋਈ। ਹਾਲਾਂਕਿ ਜਿਹੜਾ ਪੀੜਤ ਧਿਰ ਹੈ ਜਾਂ ਇਹ ਕਹਿ ਲਈਏ ਕਿ ਜਿਹੜੇ ਮ੍ਰਿਤਕ ਪਰਮਵੀਰ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਪੱਖ ਆਉਣਾ ਵੀ ਅਜੇ ਬਾਕੀ ਹੈ ਤੇ ਇਹ ਸਾਰੇ ਮਸਲੇ ਦੇ ਵਿੱਚ ਕੀ ਕੁਝ ਵਾਪਰਿਆ, ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ। ਹਾਲਾਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜੋ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ, ਕਿਉਂਕਿ ਜਿਹੜਾ ਜੀਐਸ ਮੈਮੋਰੀਅਲ ਸਕੂਲ ਹੈ ਇਹ ਜੀਰਕਪੁਰ ਦਾ ਸਕੂਲ ਦੱਸਿਆ ਜਾ ਰਿਹਾ, ਜਿੱਥੇ ਦਾ ਇਹ ਪੜ੍ਹਨ ਵਾਲਾ ਪਰਮਵੀਰ ਨੌਜਵਾਨ ਸੀ ਤੇ ਉੱਥੇ ਹੀ ਅਧਿਆਪਕਾ ਜਿਨ੍ਹਾਂ ਦੇ ਵੱਲੋਂ ਸਟੇਟਮੈਂਟ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਬੱਚਿਆਂ ਦੇ ਮੋਬਾਈਲ ਨੇ ਉਹ ਇੱਕ ਕਲਾਸਰੂਮ ਦੇ ਵਿੱਚ ਨਹੀਂ ਹੁੰਦੇ, ਉਹ ਇੱਕ ਥਾਂ ਦੇ ਉੱਤੇ ਜਮ੍ਹਾਂ ਹੁੰਦੇ ਨੇ। ਜਦੋਂ ਸਵੇਰੇ ਬੱਚੇ ਸਕੂਲ ਦੇ ਵਿੱਚ ਐਂਟਰ ਕਰਦੇ ਨੇ ਤਾਂ ਸਾਰੇ ਮੋਬਾਈਲ ਫੋਨ ਉਹਨਾਂ ਦੇ ਜਮ੍ਹਾਂ ਕਰ ਲਏ ਜਾਂਦੇ ਨੇ ਤੇ ਜਦੋਂ ਉਹ ਘਰ ਜਾਣ ਲੱਗਦੇ ਨੇ ਤਾਂ ਉਹ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਕਰ ਦਿੱਤੇ ਜਾਂਦੇ ਨੇ ਤੇ ਕਲਾਸਾਂ ਦੇ ਵਿੱਚ ਕਿਸੇ ਨੂੰ ਵੀ ਮੋਬਾਈਲ ਰੱਖਣ ਦੀ ਕੋਈ ਵੀ ਹਦਾਇਤ ਨਹੀਂ ਹੈ। ਹਾਲਾਂਕਿ ਜਿਸ ਤਰ੍ਹਾਂ ਸ਼ੱਕ ਜਤਾਇਆ ਜਾ ਰਿਹਾ, ਉਸ ਦੇ ਵਿੱਚ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਕਿਤੇ ਜਿਹੜੇ ਅਧਿਆਪਕਾ ਸਨ ਉਹਨਾਂ ਦੇ ਨਾਲ ਜਿਹੜੀ ਤੂ ਤੂ ਮੈਂ ਮੈਂ ਹੋਈ ਹੈ ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਡਾਂਟਿਆ ਗਿਆ, ਉਹ ਸ਼ਾਇਦ ਮੋਬਾਈਲ ਨੂੰ ਲੈ ਕੇ ਵੀ ਹੋ ਸਕਦੀ ਹੈ, ਪਰ ਅਜੇ ਜਾਂਚ ਦਾ ਵਿਸ਼ਾ ਹੈ। ਪਰ ਜਿਸ ਤਰ੍ਹਾਂ ਜਿਹੜੀ ਸਟੇਟਮੈਂਟ ਸਾਹਮਣੇ ਆਈ ਹੈ ਉਸ ਦੇ ਵਿੱਚ ਕਿਹਾ ਗਿਆ ਹੈ ਕਿ ਨੌਜਵਾਨ ਆਪਣਾ ਮੋਬਾਈਲ ਲੈਣ ਦੇ ਲਈ ਜਦੋਂ ਪਹੁੰਚਦਾ ਹੈ ਤਾਂ ਉਦੋਂ ਇੱਕਦਮ ਉਹ ਚੱਕਰ ਖਾ ਕੇ ਡਿੱਗ ਜਾਂਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਹਾਲਾਂਕਿ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਮੌਤ ਹੋਈ ਹੈ, ਇਹ ਵੀ ਇੱਕ ਸਵਾਲ ਬਣਿਆ ਹੋਇਆ। ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਏਗੀ ਉਸ ਤੋਂ ਬਾਅਦ ਬਿਲਕੁਲ ਕਲੀਅਰ ਹੋਏਗਾ ਕਿ ਕੋਈ ਹਾਰਟ ਅਟੈਕ ਹੋਇਆ ਜਾਂ ਕੋਈ ਹੋਰ ਸਦਮਾ ਸੀ ਜਿਸ ਦੇ ਤਹਿਤ ਇਸ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਹੈ। ਹਾਲਾਂਕਿ ਪਰਮਵੀਰ ਦੀ ਜਿਸ ਤਰ੍ਹਾਂ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਉਸ ਦੇ ਨਾਲ ਸਕੂਲ ਪ੍ਰਸ਼ਾਸਨ ਦੇ ਉੱਤੇ ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਨੇ, ਪਰ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਇੱਕ ਨੌਜਵਾਨ ਸੀ, ਉਸ ਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚੱਲਿਆ ਜਾਣਾ ਤੇ ਮਾਪਿਆਂ ਦਾ ਜਿਹੜਾ ਹਾਲ ਹੈ ਉਹ ਅਜੇ ਬੇਹਾਲ ਹੋਇਆ ਪਿਆ ਹੈ, ਉਹ ਰੋ ਰੋ ਕੇ ਕਮਲੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਟੇਟਮੈਂਟ ਅਜੇ ਸਾਂਝੀ ਨਹੀਂ ਕੀਤੀ ਜਾ ਰਹੀ ਤੇ ਪੁਲਿਸ ਦੇ ਨਾਲ ਵੀ ਅਜੇ ਕੋਈ ਤਾਲਮੇਲ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਅਜੇ ਪੁਲਿਸ ਕੇਸ ਨਹੀਂ ਬਣਿਆ। ਹਾਲਾਂਕਿ ਜਦੋਂ ਪੁਲਿਸ ਮਾਮਲੇ ਦੀ ਜਾਂਚ ਕਰੇਗੀ ਉਸ ਤੋਂ ਬਾਅਦ ਹੀ ਬਿਲਕੁਲ ਸਾਹਮਣੇ ਆਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਏਗਾ। On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਤੇ ਅਹਿਮ ਅਪਡੇਟ ਜੀਰਕਪੁਰ ਦੇ ਜੀਐਸ ਮੈਮੋਰੀਅਲ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ 12ਵੀਂ ਕਲਾਸ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜਿਹੜਾ ਇਹ ਨੌਜਵਾਨ ਹੈ ਇਸ ਦਾ ਨਾਂ ਪਰਮਵੀਰ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇੱਕ ਅਧਿਆਪਕਾ ਦੇ ਉੱਤੇ ਵੀ ਸ਼ੱਕ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਹਿਲਾਂ ਇਸ ਨੌਜਵਾਨ ਨੂੰ ਡਾਂਟਿਆ ਵੀ ਗਿਆ। ਹਾਲਾਂਕਿ ਜਿਹੜੀ ਸਟੇਟਮੈਂਟ ਸਕੂਲ ਦੇ ਵੱਲੋਂ ਸਾਹਮਣੇ ਆਈ ਹੈ ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੋਬਾਈਲ ਲੈਣ ਦੇ ਲਈ ਇਹ ਨੌਜਵਾਨ ਜਦੋਂ ਆਉਂਦਾ ਹੈ ਤਾਂ ਇੱਕਦਮ ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਹਾਰਟ ਅਟੈਕ ਜ਼ਰੂਰ ਹੋਇਆ, ਪਰ ਅਜੇ ਜਿਹੜਾ ਮਾਮਲਾ ਹੈ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਅਜੇ ਤੱਕ ਦੀ ਜਿਹੜੀ ਖਬਰ ਸਾਹਮਣੇ ਆਈ ਹੈ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੁਲਿਸ ਜਾਂਚ ਅਜੇ ਨਹੀਂ ਸ਼ੁਰੂ ਹੋਈ। ਹਾਲਾਂਕਿ ਜਿਹੜਾ ਪੀੜਤ ਧਿਰ ਹੈ ਜਾਂ ਇਹ ਕਹਿ ਲਈਏ ਕਿ ਜਿਹੜੇ ਮ੍ਰਿਤਕ ਪਰਮਵੀਰ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਪੱਖ ਆਉਣਾ ਵੀ ਅਜੇ ਬਾਕੀ ਹੈ ਤੇ ਇਹ ਸਾਰੇ ਮਸਲੇ ਦੇ ਵਿੱਚ ਕੀ ਕੁਝ ਵਾਪਰਿਆ, ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ। ਹਾਲਾਂਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਮੌਤ ਹੋਈ ਹੈ, ਜੋ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ, ਕਿਉਂਕਿ ਜਿਹੜਾ ਜੀਐਸ ਮੈਮੋਰੀਅਲ ਸਕੂਲ ਹੈ ਇਹ ਜੀਰਕਪੁਰ ਦਾ ਸਕੂਲ ਦੱਸਿਆ ਜਾ ਰਿਹਾ, ਜਿੱਥੇ ਦਾ ਇਹ ਪੜ੍ਹਨ ਵਾਲਾ ਪਰਮਵੀਰ ਨੌਜਵਾਨ ਸੀ ਤੇ ਉੱਥੇ ਹੀ ਅਧਿਆਪਕਾ ਜਿਨ੍ਹਾਂ ਦੇ ਵੱਲੋਂ